ਬਹੁਤ ਹਮਲਾ ਹੋ ਗਿਆ, ਪੱਤੇ ਭਰੇ ਪਏ ਨੇ, ਬਹੁਤ ਜ਼ਿਆਦਾ ਤੇਲਾ। ਆਹ ਦੇਖੋ ਪੱਤਿਆਂ ਤੇ ਕਿੰਨਾ, ਆਹ ਪੱਤੇ ਦੇਖੋ, ਪੱਤਿਆਂ ਦੇ ਉੱਪਰ ਗੂੰਦ ਜਿਹੀ ਚਵਗਾੜ ਜਿਹਾ ਬਹੁਤ ਆ। ਜਦ ਆਪਾਂ ਪੱਤੇ ਨੂੰ ਥੱਲਿਓਂ ਪਲਟ ਕੇ ਦੇਖਦੇ ਹਾਂ, ਤੇਲਾ ਬਹੁਤ ਆ। ਆਹ ਬੱਲੀਆਂ 'ਚ ਵੀ ਆ ਗਿਆ, ਤੁਹਾਨੂੰ ਬੱਲੀਆਂ ਦਿਖਾਉਣਾ। ਆਹ ਦੇਖੋ ਬੱਲੀਆਂ ਭਰੀਆਂ ਪਈਆਂ ਨੇ ਇਹ। ਤਾਂ ਮਿੱਤਰੋ ਚੁਕਾਊ ਪੰਪ ਆਪਾਂ ਨੂੰ ਫੇਰ ਹੁਣ ਆਪਣੇ ਖੇਤਾਂ 'ਚ ਮਾਰੋ ਗੇੜਾ ਮਿੱਤਰੋ, ਤੇਲੇ ਦੀ ਸ਼ਿਕਾਇਤ ਬਹੁਤ ਸ਼ਿਕਾਇਤ ਬਹੁਤ ਜ਼ਿਆਦਾ। ਆਹ ਦੇਖੋ, ਆਹ ਬੱਲੀ ਭਰੀ ਪਈ ਆ ਜਮਾਂ ਹੀ, ਬੱਲੀ ਵੀ ਭਰੀ ਪਈ ਆ ਯਾਰ, ਪੱਤਿਆਂ ਤੇ ਬਹੁਤ ਜ਼ਿਆਦਾ। ਜਿਹੜਾ ਪੱਤਾ ਤੁਸੀਂ ਪਲਟੇਂਗੇ ਉਹ ਉਹਦੇ ਥੱਲੇ ਬਹੁਤ ਕਾਫੀ। ਮਿੱਤਰੋ ਮਾਰੋ ਆਪਣੇ ਖੇਤਾਂ 'ਚ ਗੇੜਾ। ਲੋ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਖੇਤ। ਇੱਧਰ ਆ ਜਿਹੜੀ ਗੋਲਿਆਂ ਵਾਲੀ, ਪਹਿਲਾਂ ਕਣਕ ਦਾ ਦੇਖੋ ਨੁਕਸਾਨ ਕਿੰਨਾ ਹੋਇਆ। ਥੱਲਿਓਂ ਬੱਲੀ ਉਨੀਓ ਫੇਰ ਫੁੱਟੇ ਆਈ। ਆਹ ਦੇਖੋ ਬੱਲੀਆਂ ਫੁੱਟੇ ਆਈਆਂ ਯਾਰ, ਦੂਜੀ ਬੱਲੀ ਨੇ ਪੱਕ ਜਾਣਾ ਜਿਹੜੀ ਆ ਉੱਪਰ ਆ, ਆ ਜਿਹੜੀ ਥੱਲੇ ਨਿਕਲੇ ਆਈ, ਇਹਦਾ ਮਾਜੂ ਜਿਹਾ ਦਾਣਾ ਦੇਖੋ ਹੁਣ ਕੀ ਬਣੂਗਾ। ਦੇਖੋ ਆਹ ਸਾਰੀ ਫੁੱਟੇ ਆਈ ਥੱਲੇ। ਲੋ ਤੁਹਾਨੂੰ ਦਿਖਾਉਣੇ ਅੱਗੇ ਵੀ ਖੇਤ ਸਾਰੇ। ਆਹ ਸਾਰਾ ਗੋਲਿਆਂ ਦੇ ਨੁਕਸਾਨ ਵਾਲੀ ਆ। ਇਹ ਬੀਜੀ ਹੋਈ ਆ ਸੁਪਰ ਸੀਡਰ ਨਾਲ। ਅੱਗੇ ਤੁਹਾਨੂੰ ਮਲਚਿੰਗ ਵਿਧੀ ਵਾਲੀ ਆ ਤੇ ਸਰਫੇਸ ਸੀਡਰ ਨਾਲ ਬੀਜੀ ਹੋਈ ਆ ਮਿੱਤਰੋ, ਉਹ ਦਿਖਾਉਣਾ ਜਾ ਕੇ। ਆ ਲਵੀ ਆ।
ਆ ਵੀ ਗੋਲਿਆਂ ਵਾਲੇ ਨੁਕਸਾਨ ਵਾਲੀ ਹੈ। ਇਹ ਦੇਖੋ ਲਾ ਕਿੰਨਾ ਨੁਕਸਾਨ ਆ ਗੋਲਿਆਂ ਦਾ। ਆ ਕਿਤੇ ਕਿਤੇ ਬੱਲੀ ਦਿਖਦੀ ਆ। ਕਈ ਵੀਰ ਮੋੜਾਂ ਤੇ ਬੈਠ ਕੇ ਗੱਲਾਂ ਕਰੀ ਜਾਂਦੇ ਨੇ, ਯਾਰ ਕੋਈ ਨੁਕਸਾਨ ਨਹੀਂ ਹੋਇਆ। ਜਿਨ੍ਹਾਂ ਦੇ ਖੇਤ 'ਚ ਹੋਇਆ ਬਾਈ ਉਹਨਾਂ ਨੂੰ ਪਤਾ। ਆ ਦੇਖੋ ਥੱਲਿਓਂ ਦੁਬਾਰਾ ਕਣਕ ਫੁੱਟਿਆ ਈ। ਲਓ ਵੀ ਮਿੱਤਰੋ, ਆਪਾਂ ਆ ਚੱਲੇ ਸਰਫੇਸ ਸੀਡਰ ਵਾਲੀ ਕਣਕ ਕੋ। ਆ ਜਿਹੜੇ ਖੇਤਾਂ 'ਚ ਗੋਲੇ ਨਹੀਂ ਪਏ ਦੀ, ਆ ਜੌਂ ਦੇਖੋ ਕਿੰਨੇ ਵਧੀਆ ਨੇ, ਫੁੱਲ ਤਕੜੇ ਜੌਂ ਖੜੇ ਨੇ। ਇਹ ਥੋੜੀ ਜਿਹੀ ਜਗ੍ਹਾ ਵਿੱਚ ਵਿਚਾਲੇ ਰਹਿ ਗਈ। ਆ ਵੀ ਗੋਲਿਆਂ ਦੀ ਖਰਾਬ ਕਰੀ ਹੋਈ ਆ। ਉਹ ਦੇਖੋ ਕਿੰਨੀ ਫੁੱਟੇ ਗੱਬੇ। ਆ ਦੇਖੋ ਦੁਬਾਰਾ ਟੁੱਟੀ ਕਣਕ ਫੁੱਟੇ। ਉਧਰ ਆ ਗਈ ਆਪਣੇ ਹੁਣ ਸੁਪਰ ਸੀਡਰ, ਆਹ ਸੁਪਰ ਸੀਡਰ ਵਾਲੀ ਆ। ਆ ਮਿੱਤਰੋ ਆ ਗਈ ਹੈਪੀ ਸੀਡਰ ਨਾਲ ਬੀਜੀ ਹੋਈ। ਇਹ ਆਪਣੀ ਹੈਪੀ ਸੀਡਰ ਨਾਲ ਬੀਜੀ ਹੋਈ ਆ ਕਣਕ। ਆ ਅਗਲਾ ਖੇਤ ਆ ਗਿਆ ਸਰਫੇਸ ਸੀਡਰ ਨਾਲ। ਇਹ ਲਓ ਹੁਣ ਦੇਖਿਓ, ਆ ਸਰਫੇਸ ਸੀਡਰ ਵਾਲੀ ਚੱਲ ਪਈ। ਕਈ ਵੀਰ ਹਜੇ ਯਾਰ ਗੱਲਾਂ ਕਰਦੇ ਸਰਫੇਸ ਸੀਡਰ ਨਾਲ ਮਲਚਿੰਗ ਵਿਧੀ ਵਾਲੀ ਸਰਫੇਸ ਸੀਡਰ ਵਾਲੀ ਕਣਕ ਦੂਜਿਆਂ ਨਾਲੋਂ ਵਧੀਆ। ਆਹ ਤੁਹਾਡੇ ਸਾਹਮਣੇ ਆ। ਆਹ ਸਾਰੀ ਸਰਫੇਸ ਸੀਡਰ ਵਾਲੀ ਆ ਮਿੱਤਰੋ, ਦੋ ਸੌ ਬਾਈ ਵੈਰਾਈਟੀ। ਗੋਲੇ ਤਾਂ ਇਹਦੇ ਤੇ ਵੀ ਪਏ ਨੇ, ਪਰ ਇਹਦਾ ਕੁਦਰਤੀ ਨੁਕਸਾਨ ਘੱਟ ਹੋਇਆ। ਗੱਬੇ ਜੇ ਖੇਤ ਇਹ ਉਹ ਪਰਲੇ ਪਾਸੇ ਰੂਟਾਵੀਟਰ ਵਾਲਾ ਸੀਗਾ ਨਾਲੇ, ਉਹ ਖਤਮ ਹੋ ਗਿਆ ਸੀ। ਇਹ ਦੇਖ ਲਓ, ਆਹ ਸਰਫੇਸ ਸੀਡਰ ਵਾਲੀ ਆ। ਇਹ ਸਰਫੇਸ ਸੀਡਰ ਵਾਲੀ ਸਾਰੀ ਉਹ। ਹੁਣ ਤੁਸੀਂ ਦੇਖੋ ਵੀ ਸੁਪਰ ਸੀਡਰ ਵਾਲੀ ਵਧੀਆ ਕਿ ਸਰਫੇਸ ਸੀਡਰ ਵਾਲੀ ਵਧੀਆ।
ਇੱਧਰ ਤੁਹਾਨੂੰ ਮਲਚ ਵਿਧੀ ਵਾਲੀ ਵੀ ਦਿਖਾ ਦਿੰਦਾ ਨਾਲ। ਇੱਧਰ ਲਾਇਆ ਕਲਮਾਂ ਵਾਲਾ ਬਾਜਰਾ ਆਪਣਾ। ਇਹ ਆ ਹੈਗੀ ਮਲਚਿੰਗ ਵਿਧੀ ਵਾਲੀ ਵੀਰ। ਇਹਦੇ ਤੇ ਵੀ ਗੋਲਿਆਂ ਦਾ ਨੁਕਸਾਨ ਤਾਂ ਹੋਇਆ ਪਰ ਫਿਰ ਵੀ ਠੀਕ ਆ। ਮੇਰੇ ਕੋਲ ਛੇ ਕਿੱਲੇ ਬੀਜੇ ਨੇ ਸਰਫੇਸ ਸੀਡਰ ਨਾਲ। ਬਾਕੀ ਮਿੱਤਰੋ ਮਲਚਿੰਗ ਵਿਧੀ ਵਾਲੀ ਆ, ਸਾਨੂੰ ਮਸ਼ੀਨ ਬਾਅਦ ਚ ਮਿਲੀ ਆ ਸਰਫੇਸ ਸੀਡਰ ਵਾਲੀ, ਚਹਿਲਾਂ ਪਿੰਡ ਤੋਂ ਲੈ ਕੇ ਆਏ ਦੀ ਆਪਾਂ। ਲਓ ਜਿੱਥੇ ਤੱਕ ਮਰਜ਼ੀ ਦੇਖ ਲਿਓ, ਗੁੱਲੀ ਡੰਡੇ ਦੀ ਸ਼ਿਕਾਇਤ ਜ਼ਰੂਰ ਹੈ ਖੇਤ 'ਚ ਮਲਚਿੰਗ ਵਿਧੀ ਵਾਲੀ 'ਚ। ਲਓ ਮਾਰੋ ਨਿਗਾਹ ਕਣਕ। ਕੱਲ੍ਹ ਨੂੰ ਦਿਖਾਊਂ ਤੁਹਾਨੂੰ ਯਾਰ ਆਪਣੇ ਭਗਾਨਪੁਰੇ ਵਾਲੇ ਮੁੰਡੇ ਦੀ ਕਣਕ ਮਲਚਿੰਗ ਵਿਧੀ ਵਾਲੀ ਆ। ਥੋੜ੍ਹੀ ਜਿਹੀ ਸਾਫ਼ ਨਹੀਂ ਬਣ ਰਹੀ ਮੂਵੀ, ਥੋੜ੍ਹਾ ਜਿਹਾ ਕਵੇਲਾ ਹੋ ਗਿਆ। ਸਵੇਰੇ ਸਾਝਰੇ ਬਣਾਉਂਗਾ ਉੱਥੋਂ ਭਗਾਨਪੁਰੇ ਵਾਲੇ ਦੀ ਦਿਖਾਊਂ ਤੁਹਾਨੂੰ ਕਣਕ। ਆਹ ਸਾਰੀ ਆਪਣੀ ਮਲਚਿੰਗ ਵਿਧੀ ਵਾਲੀ ਆ। ਹੁਣ ਮਿੱਤਰੋ ਫੇ ਥੋੜ੍ਹਾ ਜਿਹਾ ਖੇਤ 'ਚ ਆ ਕੇ ਮੈਂ ਕਿਹਾ ਚੱਲ ਦਿਖਾਵਾਂ ਤੁਹਾਨੂੰ, ਪਰਾਲੀ ਵੀ ਦਿਖਾ ਦਿੰਦੇ ਆ। ਆਹ ਦੇਖੋ ਪਰਾਲੀ ਦੇਖੋ ਹਜੇ ਉੱਕਣੇ ਵਿੱਚ ਪਈ ਆ ਅੱਧ ਗਲੀ ਜੀ। ਹੋ ਗਿਆ ਯਾਰ, ਸਵੇਰੇ ਦਿਖਾਵਾਂਗੇ ਤੁਹਾਨੂੰ ਸਾਰੀ ਉਹ ਕਣਕ ਨੂੰ।